ਇਹ ਸਾਖੀ ਗੌਰ ਨਾਲ ਜਰੂਰ ਸੁਣਿਓ ਮੈਂ ਦਾਵੇ ਨਾਲ ਕਿੰਨੀ ਅਸੀਂ ਜ਼ਿੰਦਗੀ ਜਿਉਣ ਦੀ ਜਾਂਚ ਸਿੱਖ ਲਵਾਂਗੇ ਆਂਦੇ ਇੱਕ ਵਾਰਾ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਕੋਲੋਂ ਬਾਬੇ ਮਰਦਾਨੇ ਨੇ ਪੁੱਛਿਆ ਸੇਬਾ ਮੈਂ ਤੇਰੇ ਨਾਲ ਰਹਿਣਾ ਮੈਂ ਤੇਰਾ ਸੇਖਾਂ ਦਾਤਿਆ ਮੈਨੂੰ ਜੰਮਣ ਤੇ ਮਰਨ ਤੋਂ ਮੁਕਤੀ ਮਿਲ ਜੂ ਪਾਛਾ ਕਹਿੰਦੇ ਮਰਦਾਨਿਆ ਜਵਾਬ ਚਾਹੀਦਾ ਆਖਿਆ ਹਾਂ ਪਾਛਾ ਮਹਾਰਾਜ ਕਹਿੰਦੇ ਮਰਦਾਨਾ ਜੀ ਉਹ ਸਾਹਮਣੇ ਨਾਲੀ ਦੇ ਵਿੱਚ ਕੀੜਾ ਦਿਸਦਾ ਹੈ ਜੀ ਪਾਚਾ ਮਹਾਰਾਜ ਕਹਿੰਦੇ ਐ ਚੱਲ ਫਿਰ ਮਰਦਾਨਾ ਉਸ ਨਾਲੀ ਦੇ ਗੰਦੇ ਕੀੜੇ ਦੇ ਕੋਲੋਂ ਪੁੱਛ ਕਿ ਮੈਂ ਗੁਰੂ ਨਾਨਕ ਦਾ ਸੇਖਾ ਕਿ ਮੈਨੂੰ ਮੁਕਤੀ ਮਿਲ ਜੂ ਕਹਿੰਦੇ ਭਾਈ ਮਰਦਾਨਾ ਜੀ ਸਤਿਵਚਨ ਕਹਿ ਕੇ ਉਸ ਨਾਲੀ ਦੇ ਕੀੜੇ ਕੋਲੋਂ ਪੁੱਛਦੇ ਆ ਵੇਖ ਮੈਂ ਬਾਬੇ ਦਾ ਸੇਖਾ ਕਿ ਮੈਨੂੰ ਜੰਮਣ ਮਰਨ ਤੋਂ ਮੁਕਤੀ ਮਿਲ ਜੂ ਕਹਿੰਦੇ ਕੀੜਾ ਮਰ ਗਿਆ ਬਾਝਾ ਕੋਲ ਆਇਆ ਖੇ ਮਹਾਰਾਜ ਨਹੀਂ ਜਵਾਬ ਮਿਲਿਆ ਮਹਾਰਾਜ ਕਹਿੰਨ ਲੱਗੇ ਮਰਦਾਨਾ ਦੀ ਜਵਾਬ ਚਾਹੀਦਾ ਹੈ ਹਾਂ ਬਾਝਾ ਤੁਸੀਂ ਕਰੋ ਕਿਰਪਾ ਮਹਾਰਾਜ ਕਹਿੰਦੇ ਨਹੀਂ ਮਰਦਾਨਾ ਦੀ ਜਵਾਬ ਅਸੀਂ ਨਹੀਂ ਦਿਆਂਗੇ ਉਹ ਫਲਾਣੀ ਜਗ੍ਹਾ ਤੇ ਕੁੱਤੀ ਸੁੱਈ ਹੈ ਉਹਨੇ ਛੇਕ ਕਤੂਰੇ ਦਿੱਤੇ ਹਨ ਤੇ ਮਰਦਾਨਾ ਜੀ ਜਿਹੜਾ ਚਿੱਟੇ ਰੰਗ ਦਾ ਕਤੂਰਾ ਤੁਹਾਨੂੰ ਤੁਹਾਡੀ ਗੱਲ ਦਾ ਜਵਾਬ ਦੇਵੇਗਾ ਸਤਿਬਚਨ ਕਿਹਾ ਕੋਈ ਸ਼ੰਕਾ ਨਹੀਂ ਕੀਤਾ ਕਿ ਬਾਬਾ ਕਤੂਰਾ ਕਿਵੇਂ ਜਵਾਬ ਦੇ ਦੂ ਕਹਿੰਦੇ ਭਾਈ ਮਰਦਾਨਾ ਜੀ ਕਤੂਰੇ ਕੋਲ ਗਏ ਉਹਨੂੰ ਆਖਿਆ ਵੀ ਮੈਂ ਬਾਬੇ ਦਾ ਸ਼ੇਖਾ ਕਿ ਮੈਨੂੰ ਮੁਕਤੀ ਮਿਲ ਜੂ ਕਹਿੰਦੇ ਕਤੂਰਾ ਵੀ ਮਰ ਗਿਆ ਆਏ ਪਾਛਾ ਕੋਲ ਪਾਛਾ ਜਵਾਬ ਫਿਰ ਨਹੀਂ ਮਿਲਿਆ ਮਹਾਰਾਜ ਕਹਿਣ ਲੱਗੇ ਮਰਦਾਨਿਆ ਜੇ ਤੇ ਹੈ ਜਵਾਬ ਚਾਹੀਦਾ ਆਹ ਪੰਡਤਾਂ ਦੇ ਕਰ ਗਾਂ ਸੂਈਏ ਤੇਨੇ ਵਸ਼ਾ ਦਿੱਤਾ ਤੇ ਵਸ਼ਾ ਜਵਾਬ ਦੇਵੇਗਾ ਹੁਣ ਇੱਕ ਪਾਸੇ ਬਾਬੇ ਦਾ ਹੁਕਮ ਦੂਜੇ ਪਾਸੇ ਮਨ ਚ ਡਰ ਵੀ ਜੇ ਬਛਾ ਮਰ ਗਿਆ ਤੇ ਪੰਡਤਾ ਮੈਨੂੰ ਢਾ ਲੈਣਾ ਪਰ ਕਹਿੰਦੇ ਤੁਰਪਾ ਪੰਡਤ ਦੇ ਘਰ ਜਾ ਕੇ ਆਖਿਆ ਪੰਦਾ ਜਿਹੜੀ ਤੇਰੀ ਗਾਂ ਸੂਈ ਉਹਦਾ ਬਸ਼ਾ ਮੈਂ ਉਹਨੂੰ ਮਿਲਦਾ ਕਹਿੰਦੇ ਪੰਡਤ ਕਹਿੰਦਾ ਜਾ ਤੇ ਜਦੋਂ ਭਾਬੀ ਉਹ ਪਿਆਰੀ ਖਾਲਸਾ ਜੀ ਬਾਬੇ ਮਰਦਾਨੇ ਨੇ ਉਸ ਬੱਚੇ ਨੂੰ ਪੁੱਛਿਆ ਉਹਦੇ ਕੰਨ ਵਿੱਚ ਜਾ ਕੇ ਕਿ ਮੈਂ ਬਾਬੇ ਨਾਨਕ ਦਾ ਸ਼ੇਖਾ ਮੈਨੂੰ ਮੁਕਤੀ ਮਿਲ ਜੂ ਕਹਿੰਦੇ ਬਾਬੇ ਨਾਨਕ ਦਾ ਨਾਮ ਲੈਣ ਦੀ ਦੇਰ ਸੀ ਤੇ ਬਸ਼ਾ ਵੀ ਮਰ ਗਿਆ ਬਹੁਤ ਬਰਾਕ ਕੀਤਾ ਪਾਛਾ ਗੁੜਾਏ ਪਾਛਾ ਜੇ ਜਵਾਬ ਦੇਣਾ ਤੇ ਹੁਣ ਤੁਸੀਂ ਦਿਓਗੇ ਨਹੀਂ ਤਾਂ ਮੈਨੂੰ ਨਹੀਂ ਚਾਹੀਦਾ ਮਹਾਰਾਜ ਕਹਿਣ ਲੱਗੇ ਮਰਦਾਨਿਆਂ ਇੰਝ ਥੋੜੇ ਨਾ ਕਰੀਦਾ ਜਵਾਬ ਚਾਹੀਦਾ ਜੀ ਪਾਛਾ ਚਾਹੀਦਾ ਪਰ ਹੁਣ ਹੋਰ ਕਿਤੇ ਨਾ ਭੇਜ ਦਿਓ ਕੀੜੇ ਤੋਂ ਪੁੱਛਿਆ ਕੀੜਾ ਮਰ ਗਿਆ ਕਤੂਰੇ ਤੋਂ ਪੁੱਛਿਆ ਤੇ ਤੂਰਾ ਮਰ ਗਿਆ ਬੱਚਾ ਵੀ ਮਰ ਗਿਆ ਪਾਛਾ ਕਹਿਣ ਲੱਗੇ ਮਰਦਾਨਿਆਂ ਪਰ ਹੁਣ ਵਾਦਾ ਕਰਦਾ ਹਾਂ ਚੌਧਰੀ ਦੇ ਘਰ ਪੁੱਤਰ ਦਾ ਜਨਮ ਹੋਇਆ ਤੇਰੀ ਗੱਲ ਦਾ ਜਵਾਬ ਦੇਵੇਗਾ ਹੁਣ ਧਿਆਨ ਨਾਲ ਸੁਣਿਓ ਕਹਿੰਦੇ ਬਾਬਾ ਮਰਦਾਨਾ ਜੀ ਚੌਧਰੀ ਦੇ ਘਰ ਪਹੁੰਚੇ ਦਰਵਾਜ਼ਾ ਖੜਕਾਇਆ ਚੌਧਰੀ ਨੇ ਬਾਬੇ ਮਰਦਾਨੇ ਨੂੰ ਪਹਿਚਾਣ ਲਿਆ ਤੇ ਬਾਬਾ ਜੀ ਕਹਿੰਦੇ ਜਿਸ ਬੱਚੇ ਨੇ ਇਸ ਘਰ ਵਿੱਚ ਜਨਮ ਲਿਆ ਮੈਨੂੰ ਮਿਲਣਾ ਚਾਹਨਾ ਤੇ ਕਹਿੰਦੇ ਜਦੋਂ ਚੌਧਰੀ ਨੇ ਉਸ ਬਾਲਕ ਨੂੰ ਭਾਈ ਮਰਦਾਨਾ ਜੀ ਦੇ ਹੱਥਾਂ ਵਿੱਚ ਦਿੱਤਾ ਭਾਈ ਮਰਦਾਨਾ ਜੀ ਕਹਿੰਦੇ ਇਹ ਬਾਲਕ ਮੈਂ ਬਾਬੇ ਨਾਨਕ ਦਾ ਸ਼ੇਖਾਂ ਤੇ ਕਹਿੰਦੇ ਬੱਚਾ ਖੜਖੜਾ ਗਿਆ ਛਪਿਆ ਆਂਦਾ ਮਰਦਾਨਾ ਜੀ ਪਹਿਚਾਣਿਆ ਨਹੀਂ ਮੈਂ ਉਹੀ ਗੰਦੀ ਨਾਲੀ ਦਾ ਕੀੜਾ ਹਾਂ ਜਿਹਦੇ ਕੋਲ ਆਕੇ ਤੁਸੀਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪਾਵਨ ਸ਼ਬਦ ਦਾ ਨਾਮ ਲਿਆ ਤੇ ਮੈਨੂੰ ਗੰਦੀ ਜੂਣ ਤੋਂ ਮੁਕਤੀ ਮਿਲੇਗੀ ਅੱਜ ਅਸੀਂ ਬਾਣੀ ਤੋਂ ਬੜੇ ਦੂਰ ਹਾਂ ਅੱਜ ਇਤਿਹਾਸ ਤੋਂ ਦੂਰ ਹਾਂ ਇਹਨਾਂ ਸ਼ਸਤਰਾਂ ਨੂੰ ਵੀ ਭਲਾ ਦਿੱਤਾ ਪਰ ਕਹਿੰਦੇ ਜੜੀਆਂ ਕਮਾਂ ਆਪਣੇ ਇਤਿਹਾਸ ਨੂੰ ਆਪਣੀ ਗੁਰਬਾਣੀ ਨੂੰ ਤੇ ਆਪਣੇ ਕੋਲੋਂ ਸ਼ਸਤਰਾਂ ਨੂੰ ਵਖ ਕਰ ਲੈਂਦੀਆਂ ਉਹ ਕੌਮਾਂ ਨੂੰ ਗੁਲਾਮ ਬਣਾਉਣਾ ਬੜਾ ਆਸਾਨ ਹੋ ਜਾਂਦਾ ਹੈ ਪਰ ਸੁਣਿਓ ਆਖਿਆ ਮਰਦਾਨਾ ਜੀ ওই ਗੰਦੀ ਨਾਲੀ ਦਾ ਕੀੜਾ ਹਾਂ ਜਿੱਥੇ ਆਕੇ ਤੁਸੀਂ ਬਾਬੇ ਨਾਨਕ ਦਾ ਨਾਮ ਲਿਆ ਗੰਦੀ ਜੂੜ ਤੋਂ ਮੁਕਤੀ ਮਿਲੀ ਫਿਰ ਕਤੂਰੇ ਦੇ ਰੂਪ ਵਿੱਚ ਜਨਮ ਲਿਆ ਉਥੇ ਆਕੇ ਤੁਸੀਂ ਨਾਨਕ ਆਖਿਆ ਉਸ ਜੂੜ ਤੋਂ ਮੁਕਤੀ ਮਿਲੀ ਫਿਰ ਬੱਚੇ ਦੇ ਰੂਪ ਵਿੱਚ ਜਨਮ ਲਿਆ ਮੈਂ ਤੁਹਾਡਾ ਧੰਨਵਾਦ ਕਿਵੇਂ ਕਰਾਂ ਮਰਦਾਨਾ ਜੀ ਉਥੇ ਆ ਕੇ ਜਦੋਂ ਤੁਸੀਂ ਬਾਬੇ ਦਾ ਪਾਵਨ ਨਾਮ ਲਿਆ ਤੇ ਮੈਨੂੰ ਅੱਜ ਮਨੁੱਖਾ ਜਨਮ ਪ੍ਰਾਪਤ ਹੋ ਗਿਆ ਤੇ ਅੱਜ ਸਾਡੇ ਵਰਗਿਆਂ ਨੂੰ ਮਨੁੱਖਾ ਜਾਮਾ ਤੇ ਮਿਲਿਆ ਹੋਇਆ ਪਰ ਕੰਮ ਸਾਡੇ ਮੂਰਖਾਂ ਵਾਲੇ ਕੰਮ ਸਾਡੇ ਅੱਜ ਪਸ਼ੂਆਂ ਨਾਲੋਂ ਵੀ ਭੜੇ ਹੈ ਕਿ ਨਹੀਂ ਹਕੀਕਤ ਹੈ ਦੇਨੇ ਅਸੀਂ ਆਪਣੇ ਆਪ ਨੂੰ ਬੜੇ ਵੱਡੇ ਸਰਦਾਰ ਕਹਾਉਂਦੇ ਆ ਉੱਪਰ ਦੀ ਕਿਰਪਾ ਨਾ ਵੀ ਪਈਆਂ ਪਰ ਖਾਲਸਾ ਜੀ ਮਾਫੀ ਚਾਉਣੀ ਬੋਲ ਥੋੜੇ ਜਿ ਕੋੜੇ ਨੇ ਤੇ ਸ਼ਾਮ ਨੂੰ ਅਸੀਂ दारू ਦੀ ਬੋਤਲ ਤੇ ਵੀ ਵੇਕ ਜਾਂਦੇ ਆ ਚਾਹੇ ਪੁੱਤ ਦਾ ਵਿਆਹ ਹੁੰਦਾ ਚਾਹੇ ਧੀ ਦਾ ਵਿਆਹ ਹੋਵੇ ਅੱਜ ਹਾਲਾਤ ਐਨੇ ਮਾੜੇ ਬਣ ਚੁੱਕੇ ਨੇ ਅੱਜ ਅਸੀਂ ਜਿਹਨੇ ਧੀ ਦੇਣੀ ਆ ਨੂੰ ਕਿੰਨੇ ਪਹਿਲਾਂ ਪੈਲਸ ਦੇ ਵਿੱਚ दारू ਦਾ ਪ੍ਰਬੰਧ ਪੂਰਾ ਕਰ ਹੋਰ ਅਸੀਂ ਨਵੇਂ ਸ਼ੌਕ ਪਾਲ ਲਏ ਹਥਿਆਰਾਂ ਦੀ ਜਿੱਥੇ ਵਰਤੋਂ ਹੋਣੀ ਚਾਹੀਦੀ ਹੈ ਉਦੋਂ ਸਾਡੇ ਕੋਲ ਨਹੀਂ ਤਨ ਤੇ ਸਜਾ ਕੇ ਰੱਖਣੇ ਉਦੋਂ ਸਾਡੇ ਕੋਲ ਨਹੀਂ ਜਦੋਂ ਕਿਸੇ ਦੀ ਧੀ ਲੈਣ ਜਾਣੀ ਹੈ ਵਿਆਹਣ ਵਾਸਤੇ ਜਾਣਾ ਉਹਨੂੰ ਉਦੋਂ ਫਿਰ ਅਸੀਂ ਫੇਰ ਕੱਢਦੇ ਜਾਂਦੇ ਹਾਂ ਉੱਥੇ ਕਬਜ਼ਾ ਲੈਣ ਜਾਂਦੇ ਜਾਂ ਕਿਸੇ ਦੀ ਧੀ ਲੈ ਕੇ ਆਉਣੀ ਹੁੰਦੀ ਹੈ ਇਹਨਾਂ ਚੀਜ਼ਾਂ ਤੋਂ ਮਹਾਰਾਜ ਨੇ ਸਾਨੂੰ ਵਰਜਿਆ ਖਰਸ਼ਾ ਜੀ ਜੇ ਅਸੀਂ ਕਿਉਂ ਨਹੀਂ ਧਿਆਨ ਦਿੰਦੇ ਨੇ ਅੱਜ ਅਸੀਂ ਜਿਹੜੇ ਨਵੇਂ ਸ਼ੌਂਕ ਪਾ ਲਿਆ ਨਾ ਜੀ ਚਾਹੇ ਵਿਆਹ ਹੋਵੇ ਧੀ ਦਾ ਜਾਇਓ ਹੋਵੇ ਪੁੱਤ ਦਾ ਤੇ ਪਹਿਲਾਂ ਡਾਂਸ ਦੀ ਪ੍ਰੈਕਟਿਸ ਕੀਤੀ ਜਾਂਦੀ ਸਾਰੇ ਟੱਬਰ ਨੇ ਰਲ ਕੇ ਠੁਮਕੇ ਕਿਦਾਂ ਲਾਉਣੇ ਆ ਸੱਚਾਈ ਹੈ ਕਿ ਨਹੀਂ ਹਕੀਕਤ ਹੈ ਤੇ ਮੈਂ ਉਹ ਨੱਚਣ ਵਾਲੀਆਂ ਭੈਣਾਂ ਨੂੰ ਵੀ ਕਹਿਨੀ ਆ ਜੇ ਜਿਹੜੇ ਤੁਸੀਂ ਉਹਨਾਂ ਨੂੰ ਸਪੋਰਟ ਕਰਦੇ ਹੋ ਜੀ ਨੱਚਦੀਆਂ ਇਹਨਾਂ ਦੇ ਘਰ ਦੇ ਹਾਲਾਤ ਮਾੜੇ ਆ ਕੰਮ ਹੋਰ ਵੀ ਬੜੇ ਨੇ ਉਹ ਜੜੀਆਂ ਨੱਚਣ ਵਾਲੀਆਂ ਉਹ ਵੀ ਕੋਈ ਅਰਸ਼ਾਂ ਤੋਂ ਉੱਤਰ ਕੇ ਨਹੀਂ ਆਈਆਂ ਇਹ ਸਦਾ ਇਤਿਹਾਸ ਸਾਨੂੰ ਖੰਡੇ ਦੀਆਂ ਧਾਰਾਂ ਤੇ ਨੱਚਣਾ ਸਿਖਾਉਂਦਾ ਹੈ ਮੇਰੀਓ ਭੈਣੋ ਜਿੱਦਾਂ ਦਾ ਅਸੀਂ ਕਿਸਨ ਨੂੰ ਪਰੋਸ਼ ਕੇ ਦੋਗੇ ਫਿਰ ਉਹਦੇ ਕੋਲੋਂ ਕਿਸੇ ਚੰਗੇ ਦੀ ਉਮੀਦ ਨਾ ਰੱਖਿਓ ਮੈਂ ਸੁਣ ਰਹੀ ਸ਼ਗ ਪਹਿਣ ਨੂੰ ਅਖੇ ਜੀ ਅਸੀਂ ਸਟੇਜ ਤੇ ਜਦੋਂ ਨੱਚਦੇ ਆ ਤੇ ਜਿਹੜੇ ਲੋਕ ਨੇ ਸਾਨੂੰ ਗੰਦੇ ਕਮੈਂਟ ਕਰਦੇ ਐ ਜਦੋਂ ਕਿਸੇ ਦੇ ਸਾਹਮਣੇ ਆਪਣੇ ਸਰੀਰ ਦੀ ਪ੍ਰਦਰਸ਼ਨੀ ਕਰ ਕਰਕੇ ਵਿਖਾਓਗੇ ਫਿਰ ਉਹਦੇ ਪਾਸੋਂ ਚੰਗੇ ਕਮੈਂਟਾਂ ਦੀ ਉਮੀਦ ਤੁਸੀਂ ਕਿਵੇਂ ਰੱਖ ਸਕਦੇ ਹੋ ਅੱਜ ਅਸੀਂ ਸ਼ੌਂਕ ਨਾ ਮਨਾਉਨੇ ਆ ਜੀ ਪਿੰਡ ਪਿੰਡ ਦੇ ਵਿੱਚ ਕਮੇਟੀਆਂ ਬਣਾ ਲੀਆਂ ਜੀ ਤੀਆਂ ਮਨਾਉਣੀਆਂ ਮੇਰੀ ਉਹ ਭੈਣੋਂ ਤੀਆਂ ਕੀ ਐ ਕੋਈ ਤਿਹਾਰ ਨਹੀਂ ਤੀ ਮਾਲਵੇ ਭਾਸ਼ਾ ਇਲਾਕੇ ਦੀ ਭਾਸ਼ਾ ਜੇ ਤੀ ਉਧਰ ੀਆਂ ਨੂੰ ਕਹਿੰਦੇ ਆ ਇਹ ਧਿਆਨ ਨਾਲ ਸੁਣ ਲਿਓ ਜਿੰਨੇ ਬੈਠਿਓ ਜਿਹੜੇ ਕਹਿੰਦੇ ਨੇ ਜੀ ਸਾਡਾ ਸੱਭਿਆਚਾਰ ਹੈ ਇਹ ਤੀਆਂ ਜੀ ਉਦਨ ਸੱਭਿਆਚਾਰ ਮਨਾਉਨੇ ਹੋ ਨਹੀਂ ਸਾਡਾ ਸੱਭਿਆਚਾਰ ਨਹੀਂ ਗੁਲਾਮੀ ਦੀਆਂ ਨਿਸ਼ਾਨੀਆਂ ਦਾ ਪਿਸ਼ੋਕੜ ਪੜ ਕੇ ਵੇਖੋ ਜਦੋਂ ਮੁਗਲਾਂ ਦਾ ਰਾਜ ਸੀ ਨਾ ਮੁਗਲਾਂ ਨੇ ਸੌਣ ਮਹੀਨੇ ਨੂੰ ਜਿਹੜਾ ਐਤਵਾਰ ਆਉਂਦਾ ਸੀ ਉਸ ਦਿਨ ਪਿੰਡ ਦੀਆਂ ਜਿੰਨੀਆਂ ਕਵਾਰੀਆਂ ਕੁੜੀਆਂ ਜਾਂ ਜਿਹੜੀਆਂ ਪੇਕੇ ਆਈਆਂ ਹੁੰਦੀਆਂ ਸੀ 40 ਸਾਲ ਤੋਂ ਘੱਟ ਉਮਰ ਦੀਆਂ ਜਿੰਨੀਆਂ ਬੀਬੀਆਂ ਹੁੰਦੀਆਂ ਸੀ ਉਹਨਾਂ ਨੂੰ ਇਕੱਠਾ ਕੀਤਾ ਜਾਂਦਾ ਸੀ ਫਿਰ ਮੁਗਲ ਚੌਂਕੀ ਲਾ ਕੇ ਬੰਦੇ ਹੁੰਦੇ ਸੀ ਫਿਰ ਉੱਥੇ ਧੀਆਂ ਨੂੰ ਨੰਗੀਆਂ ਕਰਨਾ ਇਹ ਸਚਾਈ ਹੈ ਕੋਈ ਆਪਣੇ ਵੱਲੋਂ ਬਣਾਈਆਂ ਗੱਲਾਂ ਨਹੀਂ ਆ ਜੜੀਆਂ ਤੀਆਂ ਤੁਸੀਂ ਚਾਵਾਂ ਨਾਲ ਮਨਾਉਂਦੀਆਂ ਜੇ ਹਰ ਸਾਲ ਉਸ ਦਿਨ ਦੀ ਉਡੀਕ ਕਰਦੀਆਂ ਜੋ ਉਦੋਂ ਤੀਆਂ ਨੂੰ ਨੰਗੀਆਂ ਕੀਤਾ ਜਾਂਦਾ ਸੀ ਫਿਰ ਉਹਨਾਂ ਨੂੰ ਨੱਚਣ ਵਾਸਤੇ ਕਿਹਾ ਜਾਂਦਾ ਸੀ ਤੇ ਜਿਹੜੀ ਸਭ ਤੋਂ ਵੱਧ ਸੋਹਣੀ ਹੁੰਦੀ ਸੀ ਜਿਹਦੇ ਸੋਹਣਾ ਰੂਪ ਚੜਿਆ ਹੁੰਦਾ ਸੀ ਵੱਧ ਲੱਕ ਹਲਾਉਂਦੀ ਸੀ ਉਹਨੂੰ ਆਪਣੇ ਨਾਲ ਮਹਿਲਾ ਚ ਜਾਂਦੇ ਸੀ ਉਹਦੇ ਨਾਲ ਨਕਾਹ ਕਰਾਉਂਦੇ ਹੁੰਦੇ ਸੀ ਤੇ ਅੱਜ ਵੀਰ ਵੀ ਚਾਵਾਂ ਨਾਲ ਆਪਣੀ ਭੈਣ ਨੂੰ ਨੱਚਦੀ ਨੂੰ ਵੇਖਣ ਜਾਂਦੇ ਆ। ਉੱਥੇ ਹੋਰ ਵੀ ਜਿਹੜੇ ਨਾਲ ਦੋਸਤ ਮਿੱਤਰ ਲੈ ਕੇ ਜਾਂਦੇ ਉਹਦੀਆਂ ਨਜ਼ਰਾਂ ਵੀ ਫਿਰ ਤੁਹਾਡੀ ਭੈਣ ਤੇ ਹੀ ਹੁੰਦੀਆਂ ਨੇ। ਮੈਂ ਕਹਿੰਨੀ ਆ ਐਦਾਂ ਦੇ ਅਸੀਂ ਕੰਮ ਕਰਦੇ ਆ ਤੇ ਅਸੀਂ ਆਪਣੇ ਆਪ ਨੂੰ ਸਰਦਾਰ ਕਹੋਨੇ ਆ। ਅਸੀਂ ਸਿੱਖ ਕਹੋਨੇ ਆ। ਇਹ ਕਿੱਥੋਂ ਦਾ ਸਿੱਖ ਸਿਧਾਂਤ ਹੋਇਆ ਸਾਡਾ? ਅਜਮਾਰ ਕਿੱਥੋਂ ਅਸੀਂ ਪੜਦੇ ਨਹੀਂ। ਛਟੇਜਾਂ ਤੇ ਅਸੀਂ ਪ੍ਰਚਾਰਕ ਵੀ ਉਹੋ ਜਿਹਾ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਜਿਹੋ ਜਿਹੇ ਅਸੀਂ ਆਪਿਆ ਪ੍ਰਚਾਰਕ ਬਸ ਸਾਡੇ ਪੱਖ ਦੀ ਗੱਲ ਕਰੇ ਸਟੇਜ ਤੇ ਖਲੋ ਕੇ ਸਾਨੂੰ ਅੰਮ੍ਰਿਤ ਛਕਣ ਨੂੰ ਨਾ ਕਹਿ ਦੇਵੇ ਪ੍ਰਚਾਰਕ ਸਟੇਜ ਤੇ ਸੱਚੀ ਗੱਲ ਨਾ ਕਰੇ ਗੁਰੂ ਘਰ ਦਾ ਗਰੰਥੀ ਹੈ ਉਹ ਬਸ ਦੋ ਟਾਈਮ ਮਰਦ ਦੀ ਸੇਵਾ ਕਰੇ ਸੁਖਾਸ਼ਨ ਕਰ ਦੇਵੇ ਪ੍ਰਕਾਸ਼ ਕਰ ਦੇਵੇ ਤੇ ਸਾਡੀ ਜੁੱਤੀ ਥੱਲੇ ਲੱਗ ਕੇ ਰਵੇ ਇਹ ਕੋਲ ਚੱਲ ਰਿਹਾ ਫਿਰ ਖਾਲਸਾਤਨ ਕਿੱਥੋਂ ਪਾਲਦੇ ਹੋ ਖਾਲਸੇ ਬਨਨ ਨੂੰ ਅਸੀਂ ਤਿਆਰ ਨਹੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋਣ ਨੂੰ ਅਸੀਂ ਤਿਆਰ ਨਹੀਂ ਤੇ ਚਾਹੀਦਾ ਸਾਨੂੰ ਖਾਲਸਾ ਰਾਜ ਹੈ ਮੰਗ ਅਸੀਂ ਖਾਲਸਾਤਨ ਦੀ ਕਰਦੇ ਆ ਖਾਲਸੇ ਬਣਨ ਨੂੰ ਕੋਈ ਵੀ ਤਿਆਰ ਨਹੀਂ ਮੈਂ ਕਿਹਾ ਸੀ ਨਾ ਸਮਾਗਮ ਦਾ ਨਿਚੋੜ ਕਰਨਾ ਮੈਂ ਖਿਰਦੇ ਇੱਕ ਵਾਰ ਕੇ ਕਿ ਆਪ ਜੀਆਂ ਕੋਲੋਂ ਅਸੀਸ ਲੈ ਲੈਣੀ ਹੈ ਜਿੱਥੇ ਇੰਨੀਆਂ ਅਰਦਾਸਾਂ ਕੀਤੀਆਂ ਉਥੇ ਜਥੇ ਦੀ ਵੀ ਅੱਜ ਕਰਦੇ ਹੋ ਕਿ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਜਥੇ ਦੀਆਂ ਝੋਲੀ ਦੇ ਵਿੱਚ ਵੀ ਨਿਤਨੇਮ ਦੀਆਂ ਦਾਤਾਂ ਪਾਉਣ ਮੈਂ ਬਹੁਤਾਂਤ ਗਿਣਤੀ ਵਿੱਚ ਵੇਖਿਆ ਚਾਹੇ ਕੋਈ ਪ੍ਰਚਾਰਕ ਪਰਖਣਾ ਹੋਵੇ ਚਾਹੇ ਕੋਈ ਸੇਖ ਪਰਖਣਾ ਹੋਵੇ ਚਾਹੇ ਕੋਈ ਜਥੇਦਾਰ ਦੀ ਪਰਖ ਕਰ ਲਿਓ ਤੇ ਧੀਆਂ ਪੁੱਤਰਾਂ ਦੇ ਵਿਆਹ ਵੇਲੇ ਕਰਕੇ ਵੇਖਿਓ ਅਸੀਂ ਕੀ ਕੁਝ ਕਰਦੇ ਹਾਂ